ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਅਸੀਂ ਅੱਜ ਵੀ ਤੁਹਾਡੇ ਲਈ ਇੱਕ ਨਵੀਂ ਵੈਕੈਂਸੀ ਹੈ, ਜਿਹੜੀ ਨਵੀਂ ਜੌਬ ਅਪਡੇਟ ਹੈ, ਉਹ ਲੈ ਕੇ ਹਾਜ਼ਰ ਹੋਏ ਹਾਂ। ਜਿਸ ਤਰ੍ਹਾਂ ਤੁਹਾਨੂੰ ਵੀ ਪਤਾ ਹੈ ਕਿ ਹਰ ਰੋਜ਼ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਨਵੀਂ ਤੋਂ ਨਵੀਂ ਜੌਬ ਅਪਡੇਟ ਹੈ ਜਿਹੜੀ, ਉਹ ਟਾਈਮ ਟੂ ਟਾਈਮ ਲੈ ਕੇ ਹੀ ਆਉਂਦੇ ਰਹਿੰਦੇ ਹਾਂ ਤੇ ਇਨ ਫਿਊਚਰ ਵੀ ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦੀ ਜੌਬ ਅਪਡੇਟ ਹੈ ਜਿਹੜੀ, ਉਹ ਟਾਈਮ ਟੂ ਟਾਈਮ ਲੈ ਕੇ ਹੀ ਆਉਂਦੇ ਰਵਾਂਗੇ। ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਲੈਣ ਦੇ ਲਈ, ਜੌਬ ਅਪਡੇਟ ਲੈਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਬਾਕੀ ਆਪਾਂ ਗੱਲ ਕਰ ਲੈਂਦੇ ਹਾਂ ਸਭ ਤੋਂ ਪਹਿਲਾਂ ਅੱਜ ਦੇ ਇਸ ਨੋਟੀਫਿਕੇਸ਼ਨ ਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਦਿੱਲੀ ਦੇ ਵਿੱਚ ਡਾਟਾ ਐਂਟਰੀ ਆਪਰੇਟਰ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਉਹ ਆਊਟ ਹੋ ਗਈਆਂ ਨੇ, ਜਿਹਦੇ ਵਿੱਚ ਆਪਾਂ ਜਿਹੜੇ ਪੰਜਾਬ ਵਾਲੇ ਕੈਂਡੀਡੇਟ ਆ, ਉਹ ਅਪਲਾਈ ਕਰ ਸਕਦੇ ਨੇਗੇ। ਇਹਦੇ ਵਿੱਚ ਜਿਹੜਾ ਕੋਈ ਵੀ ਪੇਪਰ ਹੈਗਾ, ਉਹਦੇ ਵਿੱਚ ਨਹੀਂ ਹੋਣ ਵਾਲਾ, ਸਿਰਫ ਇੰਟਰਵਿਊ ਹੀ ਹੋਣ ਵਾਲੀ ਹੈ। ਇੰਟਰਵਿਊ ਦੇ ਆਧਾਰ ਤੇ ਆਪਣੀ ਜਿਹੜੀ ਸਿਲੈਕਸ਼ਨ ਹੈਗੀ, ਉਹ ਹੋਏਗੀ। ਬਾਕੀ ਤੁਸੀਂ ਇਹਨੂੰ ਜਲਦ ਤੋਂ ਜਲਦ ਅਪਲਾਈ ਕਰਨਾ। ਕਿੱਦਾਂ ਤੁਸੀਂ ਇਹਨੂੰ ਅਪਲਾਈ ਕਰਨਾ, ਕੀ ਕੁਛ ਕਰਨਾ, ਇਹਦੇ ਵਿੱਚ ਸਾਰੀ ਇਨਫੋਰਮੇਸ਼ਨ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ। ਲਾਸਟ ਤੱਕ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਬਣੇ ਰਹਿਣਾ ਲਾਸਟ ਤੱਕ ਆਪਣੇ ਨਾਲ ਇਸ ਵੀਡੀਓ ਦੇ ਵਿੱਚ। ਬਾਕੀ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਕਿ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਤੁਸੀਂ ਬੈਲ ਆਈਕਨ ਵੀ ਦਬਾ ਲਿਓ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਤੁਰੰਤ ਹੀ ਪਹੁੰਚ ਜਾਇਆ ਕਰੇਗਾ ਤੇ ਤੁਸੀਂ ਬਿਨਾਂ ਦੇਰੀ ਤੋਂ ਆਪਣਾ ਵੀਡੀਓ ਜਿਹੜੀ ਉਹਨੂੰ ਦੇਖ ਪਾਓਗੇ ਤੇ ਆਪਣੀ ਵੈਕੈਂਸੀ ਨੂੰ ਫਿਲ ਕਰ ਪਾਓਗੇ। ਤਾਂ ਉਸ ਦੇ ਨਾਲ ਹੀ ਅਸੀਂ ਗੱਲ ਕਰ ਲੈਂਦੇ ਕਿ ਜਿਹੜੀ ਹਰ ਇੱਕ ਵੀਡੀਓ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਕੈਂਡੀਡੇਟ ਆ ਜਿਹੜੇ, ਉਹਨਾਂ ਨੂੰ ਵੀ ਇਹਦਾ ਲਾਭ ਹੈ ਜਿਹੜਾ ਉਹ ਮਿਲ ਸਕੇ। ਬਾਕੀ ਆਪਾਂ ਗੱਲ ਕਰ ਲੈਂਦੇ ਅੱਜ ਦੇ ਇਸ ਨੋਟੀਫਿਕੇਸ਼ਨ ਦੀ। ਤਾਂ ਲੈ ਚੱਲਦੇ ਹਾਂ ਅੱਜ ਦੀ ਤੁਹਾਨੂੰ ਇਸ ਵੀਡੀਓ ਦੇ ਵੱਲ। ਗੱਲ ਕਰ ਲੈਂਦੇ ਆਪਾਂ ਕਿ ਜਿਹੜਾ ਤੁਹਾਡਾ ਜਿਹੜਾ ਆਰਗੇਨਾਈਜੇਸ਼ਨ ਨੇਮ ਹੈਗਾ, ਆਰਸੀਟੀ ਦੇ ਵੱਲੋਂ, ਆਰਸੀਟੀ ਦਿੱਲੀ ਦੇ ਵੱਲੋਂ ਨੋਟੀਫਿਕੇਸ਼ਨ ਹੈ ਜਿਹੜਾ ਆਊਟ ਕੀਤਾ ਗਿਆ, ਯਾਨੀ ਕਿ ਰੇਲਵੇ ਕਲੇਮਜ਼ ਟ੍ਰਿਬਿਊਨਲ ਦਿੱਲੀ ਦੇ ਵੱਲੋਂ ਆਊਟ ਕੀਤਾ ਗਿਆ ਹੈਗਾ। ਪੋਸਟ ਦਾ ਨੇਮ ਤੁਹਾਨੂੰ ਦੱਸ ਚੁੱਕੀ ਹੈ, ਡੀਓ, ਯਾਨੀ ਕਿ ਡਾਟਾ ਐਂਟਰੀ ਆਪਰੇਟਰ। ਇਹਦੇ ਵਿੱਚ ਤੁਸੀਂ ਇਹਨੂੰ ਆਫ ਇਹਦੇ ਵਿੱਚ ਇੰਟਰਵਿਊ ਹੀ ਹੋਣ ਵਾਲੀ ਹੈ ਸਿਰਫ ਤੁਹਾਡੀ। ਬਾਕੀ ਜੌਬ ਲੋਕੇਸ਼ਨ ਤੁਹਾਡੀ ਦਿੱਲੀ ਰਹਿਣ ਵਾਲੀ ਹੈਗੀ। ਨੈਕਸਟ ਆਪਾਂ ਗੱਲ ਕਰ ਲੈਂਦੇ ਹੈਗੇ ਇਹਦੇ ਵਿੱਚ ਕਿ ਜਿਹੜਾ ਤੁਹਾਡਾ ਅਪਲਾਈ ਡੇਟ ਹੈਗੀ, ਉਹ ਨੌਂ ਅਪ੍ਰੈਲ ਤੋਂ ਸ਼ੁਰੂ ਹੋ ਚੁੱਕੀ ਹੈ ਜੀ, ਨੌਂ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ। ਲਾਸਟ ਡੇਟ ਹੈ ਜਿਹੜੀ, ਉਹ ਤੁਹਾਡੀ ਦੋ ਮਈ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈਗੀ। ਇਹੀ ਤੁਹਾਡੀ ਇੰਟਰਵਿਊ ਵੀ, ਯਾਨੀ ਕਿ ਦੋ ਮਈ ਦੋ ਹਜ਼ਾਰ ਚੌਵੀ ਨੂੰ ਤੁਹਾਡੀ ਇੰਟਰਵਿਊ ਰਹਿਣ ਵਾਲੀ ਹੈਗੀ। ਇਹਦੇ ਵਿੱਚ ਅਪਲਾਈ ਨਹੀਂ, ਇਹਦੇ ਵਿੱਚ ਤੁਹਾਡੀ ਲਾਸਟ ਡੇਟ ਹੈ ਜਿਹੜੀ ਇੰਟਰਵਿਊ ਦੀ ਹੈ। ਇੰਟਰਵਿਊ ਤੁਹਾਡੀ ਦੋ ਮਈ ਦੋ ਹਜ਼ਾਰ ਚੌਵੀ ਨੂੰ ਹੋਏਗੀ। ਤਾਂ ਬਾਕੀ ਇਹਦੇ ਵਿੱਚ ਆਪਾਂ ਐਪਲੀਕੇਸ਼ਨ ਫੀਸ ਦੀ ਗੱਲ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਕੈਟਾਗਰੀ ਦੇ ਲਈ ਕੋਈ ਫੀਸ ਹੈ ਜਿਹੜੀ ਇਹਦੇ ਵਿੱਚ ਮੈਂਸ਼ਨ ਨਹੀਂ ਕੀਤੀ ਗਈ, ਚਾਹੇ ਤੁਸੀਂ ਜਨਰਲ, O B C, S C, S T, ਕਿਸੇ ਵੀ ਕੈਟਾਗਰੀ ਦੇ ਕੈਂਡੀਡੇਟ ਹੋ, ਤਾਂ ਇਹਦੇ ਵਿੱਚ ਤੁਹਾਡੇ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਫੀਸ ਹੈ ਜਿਹੜੀ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ, ਯਾਨੀ ਕਿ ਤੁਸੀਂ ਕੋਈ ਫੀਸ ਇਹਦੇ ਵਿੱਚ ਪੇ ਨਹੀਂ ਕਰਨੀ ਹੈਗੀ। ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਕਿ ਤੁਹਾਡੀ ਏਜ ਲਿਮਿਟ ਕੀ ਰਹਿਣ ਵਾਲੀ ਆ। ਜਿਹੜੀ ਤੁਹਾਡੀ ਏਜ ਲਿਮਿਟ ਹੈਗੀ, ਉਹ ਤੁਹਾਡੀ ਘੱਟ ਤੋਂ ਘੱਟ ਅਠਾਰਾਂ ਸਾਲ ਹੋ ਸਕਦੀ ਹੈ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪੈਂਤੀ ਸਾਲ ਦੇ ਜਿਹੜੇ ਦੇ ਵਿੱਚ ਅਪਲਾਈ ਕਰ ਸਕਦੇ ਹੋਗੇ। ਤਾਂ ਪੋਸਟ ਨੇਮ ਤੁਹਾਨੂੰ ਦੱਸ ਚੁੱਕੀ ਹਾਂ, ਡੀਓ, ਯਾਨੀ ਕਿ ਡਾਟਾ ਐਂਟਰੀ ਆਪਰੇਟਰ। ਤਾਂ ਇਹਦੇ ਲਈ ਤੁਹਾਡੀ ਜਿਹੜੀ ਕੁਆਲੀਫਿਕੇਸ਼ਨ ਦੀ ਅਗਰ ਆਪਾਂ ਗੱਲ ਕਰਦੇ ਹਾਂ ਤਾਂ ਉਹ ਤੁਹਾਡੀ ਗ੍ਰੈਜੂਏਸ਼ਨ ਪਾਸ ਚਾਹੀਦੀ ਹੈ, ਗ੍ਰੈਜੂਏਟ ਪਾਸ ਹੋਣੇ ਚਾਹੀਦੇ ਹੋ, ਇਸ ਲਈ ਤਾਂ ਹੀ ਤੁਸੀਂ ਇਹਦੇ ਲਈ ਜਿਹੜਾ ਅਪਲਾਈ ਹੈਗਾ ਉਹ ਕਰ ਸਕਦੇ ਹੋ। ਤਾਂ ਏਜ ਲਿਮਿਟ ਤੁਹਾਨੂੰ ਦੱਸ ਚੁੱਕੀ ਹਾਂ ਕਿ ਅਠਾਰਾਂ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਤੁਹਾਡੀ ਏਜ ਹੋਣੀ ਚਾਹੀਦੀ ਹੈ। ਕੁਆਲੀਫਿਕੇਸ਼ਨ ਤੁਹਾਡੀ ਗ੍ਰੈਜੂਏਸ਼ਨ ਪਾਸ ਹੋਣੀ ਚਾਹੀਦੀ ਹੈ, ਇਹਦੀ ਜਿਹੜੀ ਐਲੀਜੀਬਿਲਟੀ ਹੈਗੀ।
ਬਾਕੀ ਆਪਾਂ ਗੱਲ ਕਰ ਲੈਂਦੇ ਕਿ ਤੁਹਾਡਾ ਸਿਲੈਕਸ਼ਨ ਕਿੱਦਾਂ ਰਹਿਣ ਵਾਲਾ, ਇਹਦੇ ਵਿੱਚ ਕੀ ਕੀ ਜਿਹੜੇ ਤੁਹਾਡੇ ਪੜਾਅ ਹੋਣਗੇ। ਸਭ ਤੋਂ ਪਹਿਲੇ ਤੁਹਾਡੀ ਇੰਟਰਵਿਊ ਹੋਏਗੀ, then ਤੁਹਾਡਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੋਏਗੀ, ਸਾਰੀਆਂ ਡਿਗਰੀਆਂ ਜਿੰਨੀਆਂ ਵੀ ਤੁਹਾਡੇ ਕੋਲ ਹੈਗੀਆਂ ਨੇ ਉਹ ਵੈਰੀਫਿਕੇਸ਼ਨ ਹੋਊ, ਡਾਕੂਮੈਂਟ ਵੈਰੀਫਿਕੇਸ਼ਨ। ਬਾਕੀ ਤੁਹਾਡੀ ਮੈਡੀਕਲ ਐਗਜ਼ਾਮੀਨੇਸ਼ਨ ਇਹਦੇ ਵਿੱਚ ਹੋਣ ਵਾਲਾ ਗਾ। ਇਹ ਤੁਹਾਡੇ ਜਿਹੜੇ ਤਿੰਨ ਪ੍ਰੋਸੈਸ ਰਹਿਣ ਵਾਲੇ ਨੇ ਸਿਲੈਕਸ਼ਨ ਪ੍ਰੋਸੈਸ ਦੇ। ਬਾਕੀ ਆਪਾਂ ਗੱਲ ਕਰ ਲੈਂਦੇ ਕਿ ਤੁਸੀਂ ਇਹਨੂੰ ਅਪਲਾਈ ਕਿੱਦਾਂ ਕਰਨਾ। ਤਾਂ ਇਹਦੇ ਵਿੱਚ ਤੁਸੀਂ ਕੁਛ ਵੀ ਨਹੀਂ ਕਰਨਾ, ਸਿਰਫ ਤੁਸੀਂ ਇਹ ਦੇਖਣਾ, ਪਹਿਲਾਂ ਤੁਸੀਂ ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ। ਤੁਸੀਂ ਆਰ ਸੀ ਟੀ ਦਿੱਲੀ ਰਿਕੁਆਇਰਮੈਂਟ ਗੂਗਲ ਤੇ ਜਦੋਂ ਸਰਚ ਕਰੋਗੇ ਤਾਂ ਉਹ ਤੁਹਾਡੇ ਸਾਹਮਣੇ ਖੁੱਲ੍ਹ ਕੇ ਆ ਜਾਏਗਾ, ਤਾਂ ਉੱਥੇ ਜਾ ਕੇ ਤੁਸੀਂ ਸ ਦੇਖ ਸਕਦੇ ਹੋਗੇ, ਸਾਰਾ ਨੋਟੀਫਿਕੇਸ਼ਨ ਰੀਡ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਕੁਛ ਨਹੀਂ ਕਰਨਾ, ਜਿੱਦਾਂ ਤੁਹਾਨੂੰ ਦੋ ਮਈ ਦੋ ਹਜ਼ਾਰ ਚੌਵੀ ਤੁਹਾਨੂੰ ਡੇਟ ਦੱਸੀ ਇੰਟਰਵਿਊ ਦੀ, ਤਾਂ ਉਦੋਂ ਤੁਸੀਂ ਇਹ ਜਿਹੜਾ ਤੁਹਾਨੂੰ ਐਡਰੈਸ ਦਿੱਤਾ ਹੋਇਆ ਇੱਥੇ ਤੁਸੀਂ ਪਹੁੰਚ ਜਾਣਾ ਦਿੱਲੀ ਦੀ। ਤਾਂ ਇਹ ਇਹ ਉਹਦੇ ਵਿੱਚ ਤੁਸੀਂ ਜਦੋਂ ਗੂਗਲ 'ਤੇ ਸਰਚ ਕਰੋਗੇ ਤਾਂ ਉੱਥੇ ਤੁਹਾਨੂੰ ਇੱਕ ਇਹਨਾਂ ਦਾ ਜਿਹੜਾ ਨੋਟੀਫਿਕੇਸ਼ਨ ਹੈਗਾ ਉਹ ਦਿਖੇਗਾ, ਤਾਂ ਉੱਥੇ ਜਾ ਕੇ ਤੁਸੀਂ ਦੇਖੋਗੇ ਤਾਂ ਉੱਥੋਂ ਤੁਸੀਂ ਆਪਣਾ ਜਿਹੜਾ ਪੀ ਡੀ ਐਫ ਹੈਗੀ ਉਹਨੂੰ ਡਾਊਨਲੋਡ ਕਰਨਾ। ਉਹਦੇ ਵਿੱਚ ਤੁਹਾਨੂੰ ਇੱਕ ਫੋਰਮ ਦਿਖੇਗਾ, ਉਹਨੂੰ ਤੁਸੀਂ ਫਿਲ ਕਰਕੇ ਨਾਲ ਲੈ ਜਾਣਾ। ਉਸ ਵਕਤ ਜਦੋਂ ਜਾਓਗੇ ਤਾਂ ਦਿੱਲੀ ਤੁਸੀਂ ਇਸ ਐਡਰੈਸ 'ਤੇ ਪਹੁੰਚ ਜਾਣਾ ਆਪਣਾ ਇੰਟਰਵਿਊ ਲੈਣ ਦੇਣ ਦੇ ਲਈ। ਤਾਂ ਸਿਰਫ ਇਹਦੇ ਵਿੱਚ ਤੁਹਾਡੀ ਇੰਟਰਵਿਊ ਰਹਿਣ ਵਾਲੀ ਹੈ, ਤੁਸੀਂ ਕੋਈ ਫੋਰਮ ਅਪਲਾਈ ਦੇ ਲਈ ਨਹੀਂ ਕਰਨਾ, ਬਸ ਜਿਹੜਾ ਫੋਰਮ ਤੁਹਾਨੂੰ ਉਹਦੇ ਵਿੱਚ ਦਿਖਾਇਆ ਗਿਆ ਉਹ ਤੁਸੀਂ ਫਿਲ ਕਰਕੇ ਨਾਲ ਲੈ ਜਾਣਾ। ਬਾਕੀ ਇਹਦੇ ਵਿੱਚ ਇੰਟਰਵਿਊ ਹੀ ਹੋਏਗੀ, ਐਡਰੈਸ ਤੁਹਾਨੂੰ ਦੱਸਤਾ, ਤੁਸੀਂ ਪਹੁੰਚ ਜਾਣਾ ਉੱਥੇ। ਬਾਕੀ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਸੀਂ ਤੁਹਾਡੇ ਲਈ ਲੈ ਕੇ ਹੀ ਆਉਂਦੇ ਰਹਿੰਦੇ ਹਾਂ। ਇਨ ਫਿਊਚਰ ਵੀ ਅਸੀਂ ਹਰ ਤਰ੍ਹਾਂ ਦੀ ਜੋਬ ਅਪਡੇਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਲੈਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤੇ ਨਵੀਂ ਤੋਂ ਨਵੀਂ ਵੀਡੀਓ ਦੇ ਲਈ ਤੁਸੀਂ ਬੈਲ ਆਈਕਨ ਆ ਜਿਹੜਾ ਉਹ ਦਬਾ ਕੇ ਰੱਖੋ, ਤਾਂ ਕਿ ਹਰ ਤਰ੍ਹਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਮਿਲਦਾ ਰਹੇ। ਬਾਕੀ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you so much.